मनुख सारे धर्म कर्म करे नाम ना जपे तो इंज कहो साहिब गुरु नानक देव जी कहते सब कुछ आ जाए जपो त एको नामा अपर निराफल काम निष्फल समझो फिजूल समझो मैं फिर अर्ज करा बार दे सारे धंधे बेमैनी हो जानगे अगर धन नहीं मिले ਸਾਰੇ ਧਾਰਮਿਕ ਕਰਮ ਬੇਮੈਨੇ ਹੋ ਜਾਣਗੇ ਅਗਰ ਨਾਮ ਨਹੀਂ ਜਪਿਆ ਜਪੋ ਤਾਂ ਇੱਕੋ ਨਾਮ ਆਵਰ ਨਿਰਾਫਲ ਕਰਮ ਧੰਦਾ ਹਲਦਾਇਕ ਹੋ ਗਿਆ ਧਨ ਮਿਲ ਗਿਆ ਠੀਕ ਸਾਰੇ ਧਾਰਮਿਕ ਕਰਮ ਫਲਦਾਇਕ ਹੋ ਗਏ ਨਾਮ ਜਪਣ ਲੱਗਦੇ ਬੁਰਦਾਰੇ ਆਰੇ ਪਾਠ ਕਰ ਰਿਹਾ ਹੈ ਸੇਵਾ ਕਰ ਰਿਹਾ ਹੈ ਦਾਨ ਕਰ ਰਿਹਾ ਹੈ ਪੁੰਨ ਕਰ ਰਿਹਾ ਹੈ ਬਹੁਤ ਕੁਝ ਕਰ ਰਿਹਾ ਹੈ ਨਾਮ ਨਹੀਂ ਜਪ ਰਿਹਾ ਇਹਨੇ ਸਾਰੇ ਸਾਧਨ ਤੇ ਜੁਟਾ ਲੈਨੇ ਪਰ ਜਿਸ ਲਈ ਸਾਧਨ ਜੁਟਾਏ ਨੇ ਉਹਦੇ ਕਰਦਾ ਹੀ ਨਹੀਂ ਦੇਗਾ ਜਪੋ ਤਾ ਏਕੋ ਨਾਮ ਆਵਰ ਨਿਰਾਫਲ ਕਾਮ ਦੂਸਰ ਨੁਕਤਾ ਧਨ ਕਮਾਣ ਲਈ ਸਮਾਂ ਖਰਚ ਕਰਨਾ ਪੈਂਦਾ ਹੈ ਧਨ ਕਮਾਣ ਲਈ ਸਰੀਰਕ ਮਿਹਨਤ ਵੀ ਚਾਹੀਦੀ ਧਨ ਕਮਾਣ ਲਈ ਅਕਲ ਵੀ ਚਾਹੀਦੀ ਧਰਮ ਕਮਾਣ ਵਾਸਤੇ ਵੀ ਸਮਾਂ ਚਾਹੀਦਾ ਅਕਲ ਵੀ ਚਾਹੀਦੀ ਸਰੀਰਕ ਬਲ ਵੀ ਚਾਹੀਦਾ ਹੈ ਬਿਮਾਰ ਬੰਦਾ ਹੈ ਕਮਜ਼ੋਰ ਬੰਦਾ ਹੈ ਕਿਸ ਤਰ੍ਹਾਂ ਨਾਮ ਜਪੇ ਬਿਮਾਰ ਬੰਦਾ ਹੈ ਕਮਜ਼ੋਰ ਬੰਦਾ ਹੈ ਕਿਵੇਂ ਧਨ ਕਮਾਏਗਾ ਧਨ ਬਾਰ ਕਮ ਆਂਦਾ ਹੈ ਅੰਦਰ ਦੀਆਂ ਸੋਗ ਚਿੰਤਾਵਾਂ ਨੂੰ ਨਹੀਂ ਮਿਟਾ ਸਕਦਾ ਧਰਮ ਅੰਦਰ ਕਮਾਉਂਦਾ ਹੈ ਇਸ ਵਾਸਤੇ ਕਹਿੰਦੇ ਨੇ ਨਾਮ ਵੀ ਇੱਕ ਦੌਲਤ ਹੈ ਭਾਈ ਸਾਹਿਬ ਬਾਈ ਨੰਦ ਲਾਲ ਦਾ ਫਰਮਾਨ ਦੌਲਤੇ ਜਾਵੇ ਦਬਾਸ਼ਦ ਬੰਦਗੀ ਬੰਦਗੀ ਕੁੰਨ ਬੰਦਗੀ ਕੁੰਨ ਬੰਦਗੀ ਹਮੇਸ਼ਾ ਦੀ ਦੌਲਤ ਜੋ ਲੋਕ ਪਰ ਲੋਕ ਦੇ ਸੁਖ ਦੇ ਸਕਦੀ ਏ ਬੰਦਗੀ ਗਰ ਬਜ਼ੁਰਗੀ ਬਾਏ ਦਤ ਕੁੰਨ ਬੰਦਗੀ ਵਰਣ ਆਖਰ ਮੇ ਕਸ਼ੀ ਸ਼ਰਮਿੰਦਗੀ ਜੇ ਤੁਮ ਬਜ਼ੁਰਗੀ ਚਾਹੰਦਾ ਹੈ ਮਹਾਨਤਾ ਚਾਹੰਦਾ ਹੈ ਮਾਨ ਤਾਣ ਚਾਹੰਦਾ ਹੈ जप प्रभु दा नाम गर बुजुर्गे बायत गुण बन्दे वे वर्ण आकाश में कशि शरमंदी दौलते सरमाया ईमान बवत ईमान दी दौलत ऐसी दौलत है धर्म दा धन ऐसा धन है दौलते सरमाया ईमान बवत ਹਰ ਗਦਾ ਅਜ਼ਿਆਦ ਹੋ ਸੁਲਤਾਨਾ ਪ੍ਰਮਾਤਮਾ ਦੀ ਯਾਦ ਪ੍ਰਭੂ ਦਾ ਨਾਮ ਹਰ ਬਿਖਾਰੀ ਨੂੰ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦਿੰਦਾ ਜਿਸ ਨੂੰ ਬਖਸ਼ੇ ਸਿਵ ਸਲਾ ਨਾਨਕ ਪਾਤਸ਼ਾਹੀ ਪਾਸ਼ਾ ਸੰਸਾਰ ਦੇ ਜਿਹੜੇ ਬਾਦਸ਼ਾਹ ਨੇ ਉਹਨਾਂ ਦਾ ਬਾਦਸ਼ਾਹ ਬਣਾ ਦਿੰਦਾ ਉਹਨਾਂ ਦਾ ਮਾਲਕ ਬਣਾ ਦਿੰਦਾ ਇਤਨੀ ਉੱਚੀ ਅਵਸਥਾ ਦੌਲਤੇ ਸਰਮਾਇ ਇਮਾਂ ਬਵਤ ਹਰ ਗਦਾ ਅਜ਼ਿਆਦ ਹੋ ਸੁਲਤਾਨ ਵਾ ਤੂੰ ਮੈਂ ਫਿਰ ਦਰਾਂਵਾਂ ਧਨ ਕਮਾਣ ਲਈ ਸਮਾਂ ਚਾਹੀਦਾ ਵਕਤ ਚਾਹੀਦਾ ਧਰਮ ਕਮਾਣ ਲਈ ਵੀ ਵਕਤ ਚਾਹੀਦਾ ਸਮਾਂ ਚਾਹੀਦਾ ਧਨ ਕਮਾਣ ਲਈ ਅਕਲ ਚਾਹੀਦੀ ਧਰਮ ਵੀ ਬੇਵਕੂਫ ਬੰਦੇ ਮੂੜ ਬੰਦੇ ਨਹੀਂ ਕਮਾ ਸਕਦੇ ਕੋਈ ਸੋਝ ਸਮਝ ਚਾਹੀਦੀ ਇਹ ਸੋਚ ਸਮਝ ਸੰਗਤ ਵਿੱਚ ਮਿਲਦੀ ਗੁਰੂ ਦਵਾਰੇ ਹੋਏ ਸੋਜੀ ਪਾਲਸੀ ਇਹ ਸਮਝ ਦਿੱਤਵਾ ਮਿਲਦੀ ਹਾਰ ਪਰਿਓ ਸਵਾਮੀ ਕੇ ਦਵਾਰੇ ਦੀਜੇ ਬੁੱਧ ਵਿਵੇਕਾ اے ਪ੍ਰਭੂ ਥਕ ਹਾਰ ਕੇ ਤੇ ਗੁਰੂ ਮੈਂ ਤੇਰੀ ਸ਼ਰਨ ਆਇਆ ਤੂੰ ਮੈਨੂੰ ਉਹ ਅਕਲ ਦੇ ਜਿਹੜੀ ਰੱਬ ਨੂੰ ਸਮਝ ਸਕਦੀ ਤੂੰ ਮੈਨੂੰ ਉਹ ਹਿਰਦਾ ਦੇ ਜਿਹੜਾ ਪ੍ਰਭੂ ਨੂੰ ਜਪ ਸਕਦਾ ਇਮੰਨ ਆਰ ਪਰਿਓ ਸਵਾਮੀ ਕੇ ਦਵਾਰੇ ਦੀਜੇ ਬੁੱਧ ਵਿਵੇਕਾ ਮੈਂ ਫਿਰ ਦੋਰਾਵਾਂ ਧਨ ਕਮਾਣ ਲਈ ਸ਼ਰੀਰਕ ਬਲ ਚਾਹੀਦਾ ਤਾਕਤ ਚਾਹੀਦੀ ਹੈ ਸ਼ਰੀਰ ਵਿੱਚ ਧਰਮ ਕਮਾਣ ਲਈ ਵੀ ਚਾਹੀਦਾ ਕਮਜ਼ੋਰ ਬੰਦਾ ਲਾਗਰ ਬੰਦਾ ਬਿਮਾਰ ਬੰਦਾ ਕਿਵੇਂ ਅਮਰ ਦੁਨੀਆ ਲੈ ਉੱਠੇਗਾ ਕਿਵੇਂ ਨਾਮ ਜਪੇ ਕਿਸ ਤਰ੍ਹਾਂ ਗੁਰਦੁਆਰੇ ਆਏ ਸਰੀਰਕ ਤੌਰ ਤੇ ਨਿਰਵਲ ਮਨਕ ਦਾ ਧਨ ਕਮ ਆ ਸਕਦਾ ਨਾ ਧਰਮ ਅਕਲ ਦੇ ਤਲ ਤੇ ਮੂੜ ਬੰਦਾ ਨਾ ਢੰਗ ਨਾਲ ਧਨ ਕਮ ਆ ਸਕਦਾ ਇਹ ਨਾ ਧਰਮ ਆਲਸੀ ਮਨ ਜੇ ਸਮੈ ਨਹੀਂ ਕੱਢਦਾ ਨਾ ਧਨ ਕਮ ਆ ਸਕਦਾ ਨਾ ਧਰਮ ධन சමාම ධणபிी சමා ධන් अகමந்த நாம்பிी ධरபிी ශरी ශखடचाයිද ධनමානव ශීर බල්चाද ධर्म साධना කරනवाथ.මන ධनකමාலைை சமாக்கந்த ධर्मலைන ਧਨ ਕਮਾਣ ਵਿੱਚ ਪੂਰੀ ਅਕਲ ਵਰਤ ਲੈਂਦਾ ਧਰਮ ਦੇ ਵਿੱਚ ਨਹੀਂ ਕਦੇ ਕਦਾਈਂ ਕੋ ਵਰਤਦੇ ਨੇ ਨਹੀਂ ਤੇ ਸਾਰੀ ਦੁਨੀਆ ਦਾ ਮੈਂ ਭਰਮਣ ਕਰਕੇ ਦੇਖਿਆ ਹਲ 45 ਸਾਲ ਹੋ ਗਏ ਨੇ ਮੈਨੂੰ ਇਹ ਕਥਾ ਕਰਦਿਆਂ ਥੋੜੇ ਜਿਹੇ ਬੰਦੇ ਨੇ ਜੋ ਅਕਲ ਨੂੰ ਵਰਤਦੇ ਨੇ ਨਾਮ ਕਮਾਣ ਵਿੱਚ ਨਾਮ ਜਪਣ ਵਿੱਚ ਜਗਤ ਵਿੱਚ ਬਹੁਤ ਥੋੜੇ ਜਿਹਾਂ ਬੰਦੇ ਨੇ ਜੋ ਨਾਮ ਜਪਣ ਲਈ ਸਮਾਂ ਕੱਢਦੇ ਪੁਰਾਣਾ ਜ਼ਮਾਨਾ ਤੇਦਰੇ ਲ ਮੋਟਣਾ ਗੱਡੀਆਂ ਨਹੀਂ ਸਨ ਹਵਾਈ ਜਹਾਜ਼ ਨਹੀਂ ਸਨ ਜ਼ਮੀਨ ਦਾ ਸਫ਼ਰ ਮਨੁੱਖ ਪੈਰਾਂ ਨਾਲ ਚੱਲ ਕੇ ਤੈਅ ਕਰਦਾ ਸੀ 10-15 ਮੀਲ ਦੀ ਬਾਟ ਵੀ ਹੋਵੇ ਤੇ ਸਾਰਾ ਦਿਨ ਲੱਗ ਜਾਂਦਾ ਸੀ ਚੱਲਦੇ ਆ ਚੱਲਦੇ ਧਰਮ ਦਾ ਮਾਰਗ ਵੀ ਬੜਾ ਸੁਸਤ ਸੀ ਤੀਰਥਾਂ ਦਾ ਰਟਨ ਵਰਤ ਰੱਖੋ 33 ਕਰੋ ਦੇਵਤਿਆਂ ਦੀ ਪੂਜਾ तरह-तरह ਦੇ ਕਰਮ ਸਾਧਨ 68 ਤਿਰਥਾਂ ਦਾ ਭਰਮਣ ਤਰ੍ਹਾਂ-ਤਰ੍ਹਾਂ ਦੇ ਹਵਨ ਯੱਗ ਪੂਜਾ ਪਾਠ ਬੜੀ ਲੰਬੀ ਕਰਿਆ ਸੀ ਸੁਸਤਦਾਨ ਸੀ ਹੌਲੀ ਹੌਲੀ ਜਿਵੇਂ ਉਹਨਾਂ ਦੇ ਨਾਲ ਜ਼ਮੀਨ ਦਾ ਰਸਤਾ ਆਹਸਤਾ-ਆਹਸਤਾ ਤੈ ਹੁੰਦਾ ਸੀ ਧਰਮ ਦੇ ਮਾਰਗ ਤੇ ਵੀ ਲੋਕੀ ਆਹਸਤਾ-ਆਹਸਤਾ ਚੱਲਦੇ ਸੀ ਪਰ ਚੱਲਦੇ ਸੀ ਬਹੁਤਾਂ ਦੇ ਚੱਲਦੇ ਸਨ ਯੁੱਗ ਦੇ ਬਦਲਦਿਆਂ ਯੁੱਗ ਬਦਲਦਾ ਹੈ ਮਨੁੱਖ ਦੀ ਸੋਚਣੀ ਦੇ ਮੁਤਾਬਕ ਵਿਚਾਰਾਂ ਦੇ ਮੁਤਾਬਕ ਅਕਲ ਦੇ ਮੁਤਾਬਕ ਆਪਦੀ ਗਿਆਤ ਲਈ ਅਰਸ ਕਰਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿਸ ਤਰ੍ਹਾਂ ਨਾਪੋਗੇ ਤੋਲੋਗੇ ਯੁੱਗ ਬਦਲ ਗਏ ਸੋਈ ਚੰਦ ਚੜ੍ਹੇ ਸੇ ਤਾਰੇ ਸੋਈ ਦਿਨ ਇਹ ਦਬਤ ਰਹੇ ਸੂਰਜ ਤੇ ਉਹ ਹੀ ਜਿਹੜਾ ਸਤਜੁਗ ਦੇ ਸੀ ਚੰਦਰਾ ਮਾ ਵੀ ਹੋਈ ਏ ਇਹ ਜ਼ਮੀਨ ਵੀ ਹੋਈ ਏ ਗ੍ਰਹਿ ਨੇ ਛੱਤਰ ਤਾਰੇ ਸਿਆਰੇ ਵੀ ਹੋਈ ਵਗਦੀ ਹੋਈ ਪਮਣ ਵੀ ਹੋਈ ਏ ਗੁਰੂ ਨਾਨਕ ਕਨਨ ਸਾਗਰ ਸਮੁੰਦਰ ਵੀ ਹੋਈ ਜੋ ਹਜ਼ਾਰਾਂ ਸਾਲ ਪਹਿਲੇ ਸੀ ਹੋਈ ਸੋਈ ਚੰਦ ਚੜੇ ਸੇ ਤਾਰੇ ਸੋਈ ਦਿਨ ਅਰ ਤਪ ਤਰੇ ਉਹੀ ਦਿਨ ਅਰ ਉਹੀ ਸੂਰਜ ਤਪਦਾ ਪਏ ਜੋ ਹਜ਼ਾਰਾਂ ਸਾਲ ਪਹਿਲੇ ਸੀ ਉਹੀ ਚੰ드ਰਾ ਆਪਣੀਆਂ ਕਿਰਨਾਂ ਦੇ ਨਾਲ ਚਾਨਣੀ ਵੰਡ ਰਿਹਾ ਜੋ ਹਜ਼ਾਰਾਂ ਸਾਲ ਪਹਿਲੇ ਸੀ ਉਹੀ ਗ੍ਰਹਿ ਨੇ ਛਤਰ ਤਾਰੇ ਸਿਆਰੇ ਨੇ ਉਹੀ ਜ਼ਮੀਨ ਹੈ ਉਹੀ ਸਾਗਰ ਹੈ ਰਾਮਕਲੀ ਮੱਲਾ ਪਹਿਲੇ ਰਾਮਕਲੀ ਰਾਗ ਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ ਸੋਈ ਚੰਦ ਚੜੇ ਸੇ ਤਾਰੇ ਸੋਈ ਦਿਨ ਇਹ ਤਪਤਰ ਹੈ ਸਾਧਰ ਤੇ ਸਾ ਪਵਨ ਝੁਲਾ ਰਹੇ ਜੁਗ ਜੀ ਖੇਲੇ ਥਾਂ ਕੈਸੇ ਉਹੀ ਧਰਤੀ ਜੋ ਹਜ਼ਾਰਾਂ ਸਾਲ ਪਹਿਲੇ ਸੀ ਜੋ ਸਤਜੁਗ ਦੇ ਸੀ ਸਾਹ ਪਵਨ ਝੁਲਾਰੇ ਝੂਲਦੀ ਹੋਈ ਪਵਨ ਵੀ ਹੋਈ ਹੈ ਅਬਾ ਵੀ ਹੋਈ ਕੋਈ ਨਵੀਂ ਨਹੀਂ ਜੋ ਸਤਜੁਗ ਦੇ ਚ ਪਵਨ ਵਗਦੀ ਸੀ ਉਹੀ ਜੋ ਸਤਜੁਗ ਦੇ ਚ ਧਰਤੀ ਸੀ ਉਹੀ ਹੈ ਜੋ ਸਤਜੁਗ ਦੇ ਸੂਰਜ ਚੰਨ ਤਾਰੇ ਸਨ ਉਹੀ ਮਹਾਰਾਜ ਕਹਿੰਦੇ ਨੇ ਫਿਰ ਕਿਸ ਤਰ੍ਹਾਂ ਕਹਿੰਦੇ ਹੋ ਯੁੱਗ ਬਦਲ ਗਏ ਕੀ ਬਦਲੇ ਸਾਧਨ ਤਿਸਾ ਪਵਨ ਝੁਲਾਰੇ ਯੁਗ ਦੀ ਖੇਲੇ ਥਾਮ ਕੈਸੇ ਉਹਨਾਂ ਦਿਨਾਂ ਵਿੱਚ ਵੀ ਜੀਵ ਪੰਜ ਤਤਾਂ ਦੇ ਸਨ ਅੱਜ ਵੀ ਪੰਜ ਤਤਾਂ ਦੇ ਕੋਈ ਇੱਕ ਤਤ ਘਟ ਨਹੀਂ ਗਿਆ ਇੱਕ ਤਤ ਵੱਧ ਨਹੀਂ ਗਿਆ ਕੋਈ ਮਨੁੱਖ ਛੇ ਤਤਾਂ ਦਾ ਨਹੀਂ ਹੋ ਗਿਆ ਕੋਈ ਬੰਦਾ ਚਾਰ ਤਤਾਂ ਦਾ ਨਹੀਂ ਹੋ ਗਿਆ ਫਿਰ ਕੀ ਬਦਲੇ ਕੈਸੀ ਕਹਨੇ ਆ ਯੁਗ ਬਦਲਦੇ ਹੈ ਯੁਗ ਸੂਰਜ ਚੰਦ ਤਾਰੇ ਜ਼ਮੀਨ ਆਸਮਾਨ ਕਰਕੇ ਨਹੀਂ ਬਦਲਦਾ ਤੇ ਯੁਗ ਪਸ਼ੂਆਂ ਦੀ ਦੁਨੀਆ ਚ ਵੀ ਨਹੀਂ ਬਦਲਦਾ ਹੈ ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ ਅੱਜ ਵੀ ਉੱਥੇ ਨੇ ਇਹ ਹਜ਼ਾਰਾਂ ਸਾਲ ਪਹਿਲੇ ਸ਼ੇਰ ਸ਼ਿਕਾਰ ਕਰਕੇ ਕੱਚਾ ਮਾਸ ਖਾਂਦਾ ਸੀ ਅਜ ਵੀ ਉਸੇ ਤਰ੍ਹਾਂ ਹਜ਼ਾਰਾਂ ਸਾਲ ਪਹਿਲੇ ਚਿੰਚੜੀਆਂ ਪੰਛੀ ਘੋਸਲੇ ਬਣਾ ਕੇ ਦਰਖਤਾਂ ਤੇ ਚੜ੍ਹਦੀਆਂ ਹਨ ਅਜ ਵੀ ਉਸੇ ਹਜ਼ਾਰਾਂ ਸਾਲ ਤੋਂ ਕੀੜੇ ਮਕੋੜੇ ਪਸ਼ੂ ਪੰਛੀ ਉਹਨਾਂ ਦੀ ਤਰਜ਼ੇ ਜ਼ਿੰਦਗੀ 'ਚ ਕੋਈ ਫਰਕ ਨਹੀਂ ਕੁਝ ਵੀ ਨਹੀਂ ਬਦਲਿਆ ਫਿਰ ਅਸੀਂ ਕੀ ਦੇਖਦੇ ਹਾਂ ਕਿ ਯੁੱਗ ਬਦਲ ਗਏ ਨਾ ਪਸ਼ੂ ਬਦਲੇ ਨਾ ਪੰਛੀ ਬਦਲੇ ਨਾ ਸੂਰਜ ਬਦਲਿਆ ਨਾ ਚੰ드ਰਮਾ ਬਦਲੇ ਨਾ ਤਾਰੇ ਬਦਲੇ ਨਾ ਧਰਤੀ ਬਦਲੇ ਨਾ ਹਵਾ ਬਦਲੀ ਨਾ ਸਾਗਰ ਬਦਲੇ ਫਿਰ ਬਦਲਿਆ ਕੀ ਅਸੀਂ ਕਹਿੰਦੇ ਹਾਂ ਯੁੱਗ ਬਦਲਦੇ ਹਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਜਦ ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ ਸੋਚਣੀ ਬਦਲ ਜਾਂਦੀ ਹੈ ਸਮਝ ਬਦਲ ਜਾਂਦੀ ਹੈ ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ ਯੋਗ ਬਦਲਦਾ ਯੋਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ ਪਸ਼ੂਆਂ ਦੀ ਦੁਨੀਆ 'ਚ ਨਹੀਂ ਯੋਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ ਪੰਛੀਆਂ ਦੀ ਦੁਨੀਆ 'ਚ ਨਹੀਂ ਕੀੜੇ ਮਕੌੜਿਆਂ ਦੀ ਦੁਨੀਆ 'ਚ ਨਹੀਂ ਯੋਗ ਬਦਲਦੇ ਨੇ ਸੂਰਜ ਚੰਨ ਤਾਰਿਆਂ ਦੀ ਦੁਨੀਆ 'ਚ ਨਹੀਂ ਮਨੁੱਖ ਦੀ ਦੁਨੀਆ 'ਚ ਵਿਚਾਰ ਤੇ ਬਦਲਦੇ ਦੁਨੀਆ ਬਦਲ ਜਾਂਦੀ ਹੈ ਮੈਂ ਇੱਕ ਦਫ਼ਾ ਫਿਰ ਦੁਹਰਾ ਦਿਆਂ ਸਵੇਰੇ ਇੱਕ ਮਨੁੱਖ ਹਿੰਦੂ ਸੀ ਸ਼ਾਮ ਨੂੰ 크੍ਰਿਸਚਨ ਹੋ ਗਿਆ ਕਹਿੰਦਾ ਮੈਂ ਈਸਾਈ ਹੋ ਗਿਆ ਤੂੰ ਕੀ ਬਦਲ ਗਿਆ ਨੱਕ ਬਦਲ ਗਿਆ ਅੱਖਾਂ ਬਦਲ ਗਈਆਂ ਹੱਥ منہ ਮੱਥਾ ਬਦਲ ਗਿਆ ਕੀ ਬਦਲ ਗਿਆ ਖੂਨ ਬਦਲ ਗਿਆ ਹੱਡੀਆਂ ਬਦਲ ਗਈਆਂ ਕੁਝ ਵੀ ਨਹੀਂ ਬਦਲਿਆ ਸਿਰਫ ਵਿਚਾਰ ਬਦਲ ਗਏ ਸਮਝ ਬਦਲ ਗਈ ਸੋਚਣੀ ਬਦਲ ਗਈ ਸਵੇਰੇ ਹਿੰਦੂ ਸੀ ਸ਼ਾਮ ਨੂੰ 크੍ਰਿਸਚਨ ਮਜ਼ਬ ਇੱਕ ਵਿਚਾਰ ਦਾ ਨਾਮ ਹੈ ਧਰਮ ਇੱਕ ਵਿਚਾਰ ਦਾ ਨਾਮ ਮਨੁੱਖ ਦੇ ਵਿਚਾਰ ਦੇ ਬਦਲਦੇ ਆ ਬਾਹਰ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ ਬਦਲਦਾ ਹੈ ਮਨੁੱਖ ਦੀ ਦੁਨੀਆ ਉਹਨਾਂ ਦਿਨਾਂ 'ਚ ਮਨੁੱਖ ਜ਼ਮੀਨ 'ਤੇ ਚੱਲਦਾ ਸੀ ਪੈਦਲ ਸਹਜੇ ਸਹਜੇ ਇਹਨੇ ਪਸ਼ੂਆਂ ਨੂੰ ਵਰਤਿਆ ਅਸਵਾਰੀ ਵਾਸਤੇ ਘੋੜਿਆਂ ਨੂੰ ਉਠਾਣ ਬੈਲ ਸ਼ਿਵਜੀ ਬੈਲ ਬੈਲ ਤੇ ਅਸਵਾਰੀ ਕਰਦੇ ਸਨ ਹੈਰਾਨਗੀ ਕ੍ਰਿਸ਼ਨ ਰਥ ਦੇ ਚ ਬੈਠਦੇ ਸਨ ਜਿਨੂੰ ਪੰਜ ਘੋੜੇ ਲੱਗੇ ਸਨ ਕੋਈ ਰੇਲਾ ਮੋਟਰਾਂ ਕਿੱਡੀਆਂ ਨਹੀਂ ਸੀ ਫਿਰ ਮਨੁੱਖ ਨੇ ਪਸ਼ੂਆਂ ਨੂੰ ਵਾਹਨ ਅਸਵਾਰੀ ਵਾਸਤੇ ਵਰਤੇ ਫਿਰ ਸਹਜੇ ਸਹਜੇ ਵਿਕਾਸ ਹੋਇਆ ਸਾਈਕਲ ਆਈ ਮੋਟਰ ਕਾਰ ਆਈ रेल गड्डियां ਆਇਆ ਫਿਰ ਆਵਾਜ਼ ਤੋਂ ਵੀ ਤਿੱਖੇ ਹਵਾਈ ਜਹਾਜ਼ ਆਇਆ ਇਹ ਪਹਿਲਾਂ ਨੂੰ ਜ਼ਿਆਦਾ ਸ਼ਕਤੀ ਮਿਲ ਗਈ ਗਤੀ ਮਿਲ ਗਈ ਇਸੇ ਤਰੀਕੇ ਨਾਲ ਮਨੁੱਖ ਪਹਾੜਾਂ ਦੀਆਂ ਗਾਰਾਂ ਚ ਰਹਿੰਦਾ ਸੀ ਜਾਂ ਦਰਖਤਾਂ ਦੇ ਥੱਲੇ ਜ਼ਿੰਦਗੀ ਬਸਰ ਕਰਦਾ ਸੀ ਸਹੇਜੇ ਸਹੇਜੇ ਸਰਦੀ ਗਰਮੀ ਬਰਸਾਤ ਤੋਂ ਬਚਣ ਲਈ ਇਸ ਨੇ ਜੋਗੀ ਬਣਾਈ ਕਾਨੇ ਆਂਦੇ ਪਤੇ ਆਂਦੇ ਫਿਰ ਸਹਜੇ ਸਹਜੇ ਮਿੱਟੀ ਫਿਰ ਮਿੱਟੀ ਨੂੰ ਪਕਾਣ ਲੱਗ ਪਏ ਅਗ ਇਜਾਦ ਹੋ ਗਈ ਫਿਰ ਪੁਖਤਾ ਮਕਾਨ ਬਣਾਉਣ ਲੱਗ ਪਏ ਅੱਜ ਸੈਕੜੇ ਮੰਜ਼ਲਾਂ ਫਲਕ ਬੋਸ ਇਮਾਰਤਾਂ ਦਾ ਮਨੁੱਖ ਮਾਲਕ ਹੈ ਰਹਿੰਦਾ ਤੇ ਪਹਿਲੇ ਪਹਾੜਾਂ ਦੀਆਂ ਗਾਰਾਂ 'ਚ ਲੜਾਈ ਝਗੜਾ ਹੋ ਜਾਏ ਮਨੁੱਖ ਕੋਲ ਹਥਿਆਰ ਕੀ ਆਉਂਦਾ ਸੀ ਨਾਖੁਨ ਜਾਂ ਦੰਦ ਵਦ ਤੋਂ ਵਦ ਆਪਸ ਵਿੱਚ ਕਿਦਰੀ ਲੜਾਈ ਭਿਆਨਕ ਹੋ ਜਾਏ ਤੇ ਨਾਖੁਨਾ ਨਾਲ ਅਗਲੇ ਨੂੰ ਚੇੜ ਦੇਣਾ ਜਾਂ ਦੰਦੀਆਂ ਨਾਲ ਘਟਖਣਾ ਫਿਰ ਸਹਜੇ ਸਹਜੇ ਹੱਥ ਦੇ ਚ ਲਾਠੀ ਆਈ ਲਾਠੀ ਨਾਲ ਲੋਹੇ ਦੀ ਨੋਕ ਜੋੜੀ ਬਰਛਾ ਬਣ ਗਏ ਬਰਛੇ ਦੀ ਮਾਰ ਦੂਰ ਤੱਕ ਨਹੀਂ ਸੀ ਫਿਰ ਤੀਰ ਕਮਾਨ ਆ ਦੇ ਦੂਰ ਤੱਕ ਵਾਰ ਕਰ ਦੇ ਬੰਦੂਕ ਆਈ ਤੋਪ ਆਈ ਫਿਰ ਟੈਂਕ ਆਇਆ ਅੱਜ ਤੇ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਿਆ ਚੱਲਿਆ ਨਾ ਹੁਣਾਂ ਤੁਸੀਂ ਦੰਦਾ ਤੁਸੀਂ ਇਸ਼ਾਰਿਆਂ ਨਾਲ ਗੱਲ ਕਰਦਾ ਸੀ ਔਰ ਮਨੁੱਖ ਦੀ ਮੂਲ ਭਾਸ਼ਾ ਸੀ ਹਾਸਾ ਤੇ ਰੋਣਾ ਜਨਮ ਤੋਂ ਲੈ ਕੇ ਆਇਆ ਸੀ ਸਾਰੀ ਦੁਨੀਆ ਦਾ ਸਾਂਝਾ ਹੈ ਅਗਰ ਕੋਈ ਹੱਸ ਰਿਹਾ ਹੋਵੇ ਉਹ ਸੀ ਇਸ ਤਰ੍ਹਾਂ ਨਹੀਂ ਕਹਿੰਦੇ ਹਿੰਦੀ ਦੇ ਵਿੱਚ ਹੱਸ ਰਿਹਾ ਸੰਸਕ੍ਰਿਤ ਦੇ ਵਿੱਚ ਹੱਸ ਰਿਹਾ ਜਾਂ ਪੰਜਾਬੀ ਦੇ ਵਿੱਚ ਹੱਸਦਾ ਪਿਆ ਇੰਗਲਿਸ਼ ਦੇ ਵਿੱਚ ਹੱਸਦਾ ਪਿਆ ਜਾਂ ਗੁਜਰਾਤੀ ਮਰਾਠੀ ਦੇ ਵਿੱਚ ਹੱਸਦਾ ਪਿਆ ਹੱਸ ਰਿਹਾ ਜਦ ਕੋਈ ਰੋ ਰਿਹਾ ਹੋਵੇ ਤੇ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਚਾਈਨੀਜ਼ ਦੇ ਚ ਰੋ ਰਿਹਾ ਹੈ ਕਿ ਬੰਗਲਾ ਦੇ ਚ ਰੋ ਰਿਹਾ ਹੈ ਜਾਂ ਪੰਜਾਬੀ ਦੇ ਚ ਰੋ ਰਿਹਾ ਹੈ ਹਿੰਦੀ ਆ ਸਿੰਧੀ ਦੇ ਚ ਰੋ ਰਿਹਾ ਹੈ ਇਸ ਤਰ੍ਹਾਂ ਨਹੀਂ ਕਹ ਰੋ ਰਿਹਾ ਹੈ ਰੋਣਾ ਸਾਰੀ ਦੁਨੀਆ ਦਾ ਸਾਂਝ ਹੈ ਹਾਸਾ ਸਾਰੀ ਦੁਨੀਆ ਦਾ ਸਾਂਝ ਹੈ ਜਮਾਂਦਰੂ ਬੱਚਾ ਹਾਸਾ ਤੇ ਰੋਣਾ ਹੀ ਲੈ ਗਿਆ ਫਿਰ ਸਹਜੇ ਸਹਜੇ ਅੰਦਰੂਨੀ ਜਜ਼ਬਾਤਾਂ ਨੂੰ ਪ੍ਰਗਟ ਕਰਨ ਲਈ ਅੱਖਰਾਂ ਦਾ ਜਨਮ ਹੋਇਆ ਫਿਰ ਇਸ ਨੂੰ ਬੋਲਣਾ ਆਇਆ ਅੱਜ ਹਜ਼ਾਰਾਂ ਭਾਸ਼ਾਵਾਂ ਦਾ ਜਨਮ ਲਗਾਤਾ ਹੈ ਮਨੁੱਖ ਸਮਝਿਆ ਹੋਇਆ ਸੁਣਿਆ ਹੋਇਆ ਕਾਫੀ ਲੰਬੇ ਸਮੇਂ ਤੱਕ ਰਵੇ ਤੇ ਮੈਂ ਭੁੱਲ ਨਾ ਜਾਵਾਂ ਲੇਖਣੀ ਦਾ ਜਨਮ ਹੋਇਆ ਲਿਪੀਆਂ ਦਾ ਜਨਮ ਅਲਫਾਬੇਟ ਦਾ ਜਨਮ ਹੋਇਆ। ਕਾਗਜ਼ ਨਹੀਂ ਸੀ ਮਨੁੱਖ ਨੇ ਪਥਰਾਂ ਤੇ ਲਿਖਿਆ। ਭੋਜ ਪਥਰਾਂ ਤੇ ਲਿਖਿਆ। ਭਾਰਤ ਦੇ ਵਿੱਚ ਉਤਰਾਖੰਡ ਦੇ ਵਿੱਚ ਹਿਮਾਲਿਆ ਪਰਬਤ ਦੇ ਵਿੱਚ ਇੱਕ ਐਸੇ ਬੂਟੇ ਹੁੰਦੇ ਨੇ ਜਿਨ੍ਹਾਂ ਦੇ ਪੱਤੇ 1-1 ਫੁੱਟ ਡੇਢ-ਡੇਢ ਫੁੱਟ ਲੰਬੇ ਹੁੰਦੇ ਨੇ। ਉਹਨੂੰ ਭੋਜ ਬ੍ਰਿਕਸ਼ ਕਹਿੰਦੇ ਨੇ ਉਹਨਾਂ ਪੱਤਰਾਂ ਨੂੰ ਭੋਜ ਪੱਤਰ ਕਹਿੰਦੇ ਨੇ। ਅਜੇ ਵੀ ਹੈਗੇ ਨੇ। ਮਨੁੱਖ ਨੇ ਭੋਜ ਪਤਰਾ ਤੋਂ ਕਾਗਜ਼ਾਂ ਦਾ ਕੰਮ ਲਿਆ ਉਸ ਤੇ ਲਿਖਣਾ ਸ਼ੁਰੂ ਕੀਤਾ ਪੁਰਾਣੇ ਬੇਸ਼ਤਰ ਧਰਮ ਗ੍ਰੰਥ ਭੋਜ ਪਤਰਾਾਂ ਦੇ ਉੱਤੇ ਲਿਖਿਆ ਹੈ ਔਰ ਹੈਰਾਨਗੀ ਦੀ ਗੱਲ ਕਾਗਜ਼ ਨਾਲੋਂ ਭੋਜ ਪੱਤਰ ਦੀ ਉਮਰ ਜ਼ਿਆਦਾ ਹੈ 2-2000 ਸਾਲ ਦੇ ਭੋਜ ਪੱਤਰ ਪਏ ਨੇ ਲਖਨਊ ਮਿਊਜ਼ੀਅਮ ਦੇ ਵਿੱਚ ਦਿੱਲੀ ਮਿਊਜ਼ੀਅਮ ਦੇ ਵਿੱਚ ਸੰਸਕ੍ਰਿਤ ਲਿਪੀ ਵਿੱਚ ਲਿਖੀ ਹੋਈਆਂ ਧਾਰਮਿਕ ਵਿਚਾਰ ऋषि मुनियों ਦੇ ਬਹੁ ਹਿਮਾਲਿਆ ਪਰਬਤ ਦੇ ਸਰਦੀ ਦੇ ਦਿਨ ਜਿਹੜੇ ਜਪੀਸ਼ਵਰ ਤਪੀਸ਼ਵਰ ਰਹਿ ਜਾਂਨ ਥੱਲੇ ਨਹੀਂ ਆਉਂਦੇ ਕੋਈ ਨਾ ਪਤਰਾਂ ਨੂੰ ਸਰਦੀਆਂ ਦੇ ਦਿਨਾਂ ਜਲਾਣ ਲੱਗ ਪਏ ਸਨ ਸੁੱਕ ਜਾਂਦੇ ਨੇ ਉਹਨਾਂ ਦੇ ਨਾਲ ਅੱਗ ਦਾ ਕੰਮ ਲੈਂਦੇ ਸਨ ਯੂਨੀ ਗਵਰਨਮੈਂਟ ਨੇ ਹੁਣ ਕਾਨੂੰਨ ਬਣਾਇਆ ਹੈ ਜਿਹੜਾ ਇਹਨਾਂ ਪਤਰਾਂ ਨੂੰ ਤੋੜੇਗਾ ਜਲਾਏਗਾ 6 ਮਹੀਨੇ ਦੀ ਸਜ਼ਾ ਕਿਉਂ ਇਹ نسل ਖਤਮ ਹੋ ਰਹੀ ਸੀ ਇਹ ਪੱਤੇ ਖਤਮ ਹੋ ਰਹੇ ਸੀ ਇਹਨੂੰ ਕੱਟਣ ਦੀ ਜਲਣ ਦੀ ਹੁਣ ਮਨਾਈ ਗਈ